ਕੌਮੀ ਸੇਵਕ ਰਾਮਲੀਲਾ ਤੇ ਤਿਉਹਾਰ ਕਮੇਟੀ ਦੀ ਮੀਟਿੰਗ ਕਮੇਟੀ ਪ੍ਰਧਾਨ ਅਰੁਣ ਖੋਸਲਾ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਕਮੇਟੀ ਦੇ ਸੰਸਥਾਪਕ ਅਤੇ ਮੈਂਬਰ ਸ਼ਾਮ ਲਾਲ ਗੁਪਤਾ ਤੋਂ ਇਲਾਵਾ ਕਮੇਟੀ ਸਰਪ੍ਰਸਤ ਰਕੇਸ਼ ਬੰਸਲ, ਸਰਪ੍ਰਸਤ ਮੁਕੰਦ ਲਾਲ ਵਿਸ਼ੇਸ਼ ਤੌਰ ਤੇ ਮੌਜੂਦ ਰਹੇ। ਇਸ ਦੌਰਾਨ ਕਮੇਟੀ ਦੇ ਪ੍ਰਧਾਨ ਅਰੁਣ ਖੋਸਲਾ ਨੇ ਕੁਝ ਲੋਕਾਂ ਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਉਹ ਕਮੇਟੀ ਦੇ ਚੁਣੇ ਹੋਏ ਪ੍ਰਧਾਨ ਹਨ, ਪਰ ਕੁਝ ਸਵਾਰਥੀ ਲੋਕ ਜੋ ਜ਼ਬਰਦਸਤੀ ਅਤੇ ਗੈਰ ਕਾਨੂੰਨੀ ਤਰੀਕੇ ਨਾਲ ਕਮੇਟੀ ਤੇ ਕਬਜ਼ਾ ਕਰਨਾ ਚਾਹੁੰਦੇ ਹਨ, ਜਿਨ੍ਹਾਂ ਦੇ ਖਿਲਾਫ ਪੁਲਿਸ ਅਤੇ ਪ੍ਰਸ਼ਾਸਨ ਨੂੰ ਵੀ ਲਿਖਤੀ ਸ਼ਿਕਾਇਤ ਦਿੱਤੀ ਗਈ ਹੈ ਅਤੇ ਫਗਵਾੜਾ ਅਦਾਲਤ 'ਚ ਪਟੀਸ਼ਨ ਵੀ ਦਾਇਰ ਕੀਤੀ ਹੈ। ਕਮੇਟੀ ਦੇ ਬਾਨੀ ਅਤੇ ਸੀਨੀਅਰ ਮੈਂਬਰ ਸ਼ਾਮ ਲਾਲ ਗੁਪਤਾ ਨੇ ਮੀਟਿੰਗ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇਹ ਕਮੇਟੀ ਉਹਨਾਂ ਦੀ ਮੌਜੂਦਗੀ ਵਿੱਚ ਸਾਲ ਉੱਨੀ ਸੌ ਪੰਤਾਲੀ ਵਿੱਚ ਬਣਾਈ ਗਈ ਸੀ। ਉਹਨਾਂ ਇਹ ਵੀ ਦੱਸਿਆ ਕਿ ਇਹ ਕਮੇਟੀ ਸਾਲ ਦੋ ਹਜ਼ਾਰ ਬਾਰਾਂ ਵਿੱਚ ਰਜਿਸਟਰਡ ਹੋਈ ਸੀ ਅਤੇ ਉਦੋਂ ਤੋਂ ਹੀ ਕਮੇਟੀ ਦੇ ਨਿਯਮ ਅਨੁਸਾਰ ਅਰੁਣ ਖੋਸਲਾ ਨੂੰ ਪ੍ਰਧਾਨ ਚੁਣਿਆ ਗਿਆ ਸੀ। ਉਹਨਾਂ ਕਮੇਟੀ ਦੇ ਨਾਂ ਤੇ ਹੋ ਰਹੇ ਵਿਵਾਦ ਨੂੰ ਮੰਦਭਾਗਾ ਕਰਾਰ ਦਿੰਦਿਆਂ ਕਿਹਾ ਕਿ ਉਹਨਾਂ ਦੀ ਇੱਛਾ ਹੈ ਕਿ ਪਿਛਲੇ ਸਾਲਾਂ ਦੀ ਤਰ੍ਹਾਂ ਸ਼੍ਰੀ ਰਾਮਲੀਲਾ ਦਾ ਮੰਚਨ ਅਤੇ ਦੁਸ਼ਹਿਰਾ ਸਮਾਗਮ ਚੁਣੇ ਹੋਏ ਪ੍ਰਧਾਨ ਅਰੁਣ ਖੋਸਲਾ ਦੀ ਦੇਖਰੇਖ ਹੇਠ ਕਰਵਾਇਆ ਜਾਵੇ। ਫਗਵਾੜਾ ਤੋਂ Navrang TV ਲਈ ਯਸ਼ ਸ਼ਰਮਾ ਦੀ ਰਿਪੋਰਟ।
ਮੀਟਿੰਗ ਕਿਸ ਸੰਬੰਧ ਵਿੱਚ ਰੱਖੀ ਗਈ ਹੈ?
ਅੱਜ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਜਿਹੜੀ ਕੌਮੀ ਸੇਵਕ ਪੱਕਾ ਰਾਵਣ ਤੇ ਰਾਮਲੀਲਾ ਕਰਦੇ, ਉਹਦੇ ਸੰਬੰਧ 'ਚ ਅੱਜ ਮੀਟਿੰਗ ਕੀਤੀ ਗਈ ਆ। ਔਰ ਕੱਲ੍ਹ ਇਕੱਤੀ ਤਰੀਕ ਆ, ਜੋ ਗੌਰਮੈਂਟ ਦਾ ਜੋ ਉੱਥੇ ਸਾਡਾ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਕੋਰਟ ਦੇ ਵਿੱਚ ਵਾ, ਉਹ ਕੱਲ੍ਹ ਸਾਡੀ ਤਰੀਕ ਆ। ਉਸ ਤੋਂ ਬਾਅਦ ਸਾਡੇ ਜਿਹੜੇ ਪਾਤਰ ਇੱਥੇ ਖੜ੍ਹੇ ਆ, ਅਸੀਂ ਜਲਦੀ ਹੀ ਦੋ ਚਾਰ ਦਿਨਾਂ ਨੂੰ ਉੱਥੇ ਰਾਮਲੀਲਾ ਸ਼ੁਰੂ ਕਰਾਂਗੇ। ਔਰ ਕੱਲ੍ਹ ਦੇ ਫੈਸਲੇ ਤੋਂ ਬਾਅਦ ਅੱਜ ਸਾਰੇ ਪਾਤਰ, ਡਾਇਰੈਕਟਰ, ਮੈਨੇਜਮੈਂਟ ਜਿਹੜੇ ਹਰ ਸਾਲ ਉੱਥੇ ਰਾਮਲੀਲਾ ਕਰਦੇ, ਉਹ ਸਾਰਾ ਇੱਕ ਇਕੱਠ ਦੇ ਖੜ੍ਹੇ ਆ। ਇਹਨਾਂ ਦਾ ਇੱਕੋ ਹੀ ਆ ਵੀ ਅਸੀਂ ਜਿਹੜੀ ਰਾਮਲੀਲਾ ਵਾ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਦੇ ਝੰਡੇ ਥੱਲੇ ਕਰਨੀ ਆ, ਕਿਉਂਕਿ ਕੌਮੀ ਸੇਵਕ ਉੱਨੀ ਸੌ ਪੰਤਾਲੀ ਤੋਂ ਚੱਲੀ ਆ ਰਹੀ ਆ। ਔਰ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਦੇ ਜਿਹੜੇ ਅੰਗ ਆ, ਹਿੰਦੂ ਤਿਉਹਾਰ ਕਮੇਟੀ ਆ, ਹਨੂੰਮਾਨਗੜ੍ਹੀ ਮੰਦਿਰ ਆ, ਔਰ ਸਾਡੇ ਫਾਊਂਡਰ ਸ਼ਾਮ ਲਾਲ ਗੁਪਤਾ ਜੀ, ਮੁਕੰਦ ਲਾਲ ਜੀ, ਰਕੇਸ਼ ਬਾਂਸਲ ਜੀ, ਪੰਜੇ ਡਾਇਰੈਕਟਰ ਸਾਡੇ ਕਿਸ਼ੋਰ ਜੀ, ਮੁਕੇਸ਼ ਜੀ, ਸ਼ਿਵ ਜੀ, ਵਿਨੋਦ ਸੂਦ ਜੀ, ਔਰ ਸਾਰੇ ਹੀ ਸਾਡੇ ਪ੍ਰਸ਼ਾਂਤ ਧੀਮਾਨ ਜੀ, ਵਿਜੇ ਸਿੰਗਲਾ ਜੀ, ਨਵਲ ਜੀ, ਸਾਰੇ ਹੀ ਸਾਡੀ ਜਿਹੜੀ ਟੀਮ ਆ ਇਕਜੁੱਟ ਹਲੇ ਖੜੀ ਆ। ਇਹਨਾਂ ਦਾ ਪ੍ਰਣ ਵਾ ਵੀ ਜਿਹੜੀ ਟੀਮ ਆ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਦੀ, ਸਾਰੀ ਮੈਨੇਜਮੈਂਟ, ਸਾਰੇ ਡਾਇਰੈਕਟਰ, ਸਾਰੇ ਪਾਤਰ ਇੱਕ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਦੇ ਝੰਡੇ ਥੱਲੇ ਖੜੇ ਆ। ਔਰ ਮੈਂ ਆਪਣੇ ਵੱਲੋਂ ਸ਼ਹਿਰ ਨਿਵਾਸੀਆਂ ਨੂੰ ਵਿਸ਼ਵਾਸ ਕਰਦਾ ਵੀ ਅਸੀਂ ਤਨ ਮਨ ਦੇ ਨਾਲ ਅੱਗੇ ਸੇਵਾ ਕਰਦੇ ਹਾਂ। ਢਾਈ ਸਾਲ ਤੋਂ ਉੱਥੇ ਜਿਹੜਾ ਲੰਗਰ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਲਾ ਰਹੀ ਆ, ਉਹ ਲੋਕਾਂ ਦੇ ਸਹਿਯੋਗ ਦੇ ਨਾਲ ਲੋਕੀ ਸਮਾਨ ਭੇਜਦੇ ਤਾਂ ਉੱਥੇ ਲੱਗਦਾ, ਉਹ ਲਗਾਤਾਰ ਚੱਲਦਾ ਰਹੂਗਾ। ਔਰ ਜਿਹੜੀ ਰਾਮਲੀਲਾ ਤੋਂ ਦੁਸ਼ਹਿਰਾ ਬੜੀ ਧੂਮਧਾਮ ਨਾਲ ਮਨਾਵਾਂਗੇ। ਸਾਡੇ ਫਾਊਂਡਰ, ਸਾਡੇ ਡਾਇਰੈਕਟਰ, ਸਾਡੇ ਰਮੇਸ਼ ਧੀਮਾਨ ਜੀ ਔਰ ਇਹਨਾਂ ਦੇ ਸੁਪੁੱਤਰ ਜਿਹੜੇ ਆ ਉਹ ਨਾਲ ਆ। ਔਰ ਇਹਨਾਂ ਦਾ ਇੱਕੋ ਹੀ ਪ੍ਰਣ ਆ ਵੀ ਅਸੀਂ ਇੱਕ ਇਕੱਠੇ ਹੋ ਕੇ ਜਿਹੜੀ ਰਾਮਲੀਲਾ ਕਰਾਂਗੇ। ਔਰ ਮੈਂ ਆਪਣੇ ਵੱਲੋਂ ਔਰ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਸਾਡਾ ਜਿਹੜਾ ਇਕੱਠ ਵਾ, ਉਹ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਦੇ ਨਾਲ ਆ। ਔਰ ਸਾਰਿਆਂ ਦਾ ਆਪਣੇ ਵੱਲੋਂ, ਕਾਰਜਕਰਤਾ ਪਾਤਰਾਂ ਦਾ, ਮੈਨੇਜਮੈਂਟ ਦਾ ਮੈਂ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਸਹਿਯੋਗ ਦੇ ਨਾਲ ਸਾਡਾ ਸਾਥ ਦਿੱਤਾ। ਔਰ ਜੋ ਵੀ ਡਿਸੀਜਨ ਹੋਊਗਾ ਕੋਰਟ ਦਾ, ਕੱਲ ਅਸੀਂ ਇਹਨਾਂ ਨੂੰ ਦੱਸ ਦਿੱਤਾ ਜਾਊਗਾ ਔਰ ਅਗਲੀ ਰਣਨੀਤੀ ਬਣਾ ਕੇ ਜੋ ਵੀ ਰਾਮਲੀਲਾ ਹੋਊਗੀ, ਉਹ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਦੇ ਝੰਡੇ ਥੱਲੇ ਹੋਊਗੀ। ਮੈਂ
ਅੱਜ ਕੌਮੀ ਸੇਵਕ ਰਾਮਲੀਲਾ ਐਵੰ ਤਿਉਹਾਰ ਕਮੇਟੀ ਦੀ ਮੀਟਿੰਗ ਪ੍ਰਧਾਨ ਅਰੁਣ ਖੋਸਲਾ ਜੀ ਦੇ ਅਧਿਅਕਸ਼ਤਾ ਦੇ ਵਿੱਚ ਹੋਈ, ਜਿਸ ਵਿੱਚ ਸ਼੍ਰੀ ਸਾਡੇ ਫਾਊਂਡਰ ਮੈਂਬਰ ਸ਼੍ਰੀ ਸ਼ਾਮ ਲਾਲ ਜੀ ਗੁਪਤਾ ਔਰ ਆਪਣੇ ਸਾਡੇ ਬਲਰਾਮ ਜੀ, ਮੁਕੰਦ ਲਾਲ ਜੀ, ਸਾਰੇ ਜਿੰਨੇ ਸਾਡੇ ਪਾਤਰ, ਡਾਇਰੈਕਟਰ ਔਰ ਜਿਹੜੇ ਖਾਸ ਕਰਕੇ ਜਿਹੜੇ ਬਹੁਤ ਜ਼ਿਆਦਾ ਆਪਣਾ ਜਿਹੜਾ ਉੱਥੇ ਨਿਭਾਉਂਦੇ ਆ ਰੋਲ, ਇਹ ਸਾਰੇ ਵਧਾਈ ਦੇ ਪਾਤਰ ਆ, ਕਿਉਂਕਿ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਉੱਨੀ ਸੌ ਪੰਤਾਲੀ ਤੋਂ ਚੱਲਦੀ ਆ ਰਹੀ ਹੈ। ਇਸ ਕਰਕੇ ਇਹਨਾਂ ਦਾ ਜਿਹੜਾ ਇਕੱਠ ਹੈ, ਇਹੀ ਸਭ ਤੋਂ ਵੱਡੀ ਜਿਹੜੀ ਗੱਲ ਹੁੰਦੀ ਹੈ ਕਿ ਜੇ ਇਕੱਠ ਹੋਇਆ ਤਾਂ ਸਭ ਕੁਝ ਹੈ। ਇਸ ਕਰਕੇ ਅਸੀਂ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਜਿਹੜੀ ਹੈ, ਬੜੇ ਜੋਰ ਸ਼ੋਰ ਨਾਲ ਆਪਣੀ ਤਿਆਰੀ ਤੇ ਚੱਲ ਰਹੀ ਹੈ। ਪ੍ਰਧਾਨ ਜੀ ਵੱਲੋਂ, ਮੇਰੇ ਵੱਲੋਂ, ਸ਼ਾਮ ਲਾਲ ਗੁਪਤਾ ਜੀ ਵੱਲੋਂ ਸਭ ਦਾ ਬਹੁਤ ਬਹੁਤ ਧੰਨਵਾਦ ਹੈ।